ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਮੋਗਾ ਵਿਖੇ 2 ਘੰਟੇ ਕੀਤੀ ਹੜਤਾਲ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਹ ਬਹੁਤ ਜ਼ਿਆਦਾ ਸਿਆਣੇ ਨੇ। ਸਾਨੂੰ ਕੋਟ ਈਸੇ ਖਾਂ ਤੋਂ ਡਾਕਟਰ ਨੇ ਇੱਧਰ ਭੇਜਿਆ ਸੀ ਜੀ, ਸਿਵਲ ਹਸਪੀਟਲ ਮੋਗਾ ਦੇ ਵਿੱਚ। ਜਦੋਂ ਅਸੀਂ ਆਏ ਹਾਂ ਤੇ ਮੈਂ ਦੇਖਿਆ ਕਿ ਆ ਕੇ ਲੋਕ ਥੱਲੇ ਬੈਠੇ ਹੋਏ ਸੀ, ਇੰਨੀ ਭੀੜ ਮੱਚੀ ਹੋਈ ਸੀ ਉੱਥੇ। ਮੈਂ ਆ ਕੇ ਉਹਨਾਂ ਨੂੰ ਪੁੱਛਿਆ ਕਿ ਪਰਚੀਆਂ ਕਿੱਥੇ ਕੱਟੀਆਂ ਜਾਂਦੀਆਂ ਨੇ, ਫਸਟ ਟਾਈਮ ਆਏ ਸੀ ਕਿਉਂਕਿ। ਉਹ ਕਹਿੰਦੇ ਕਿ ਅੱਜ ਬੰਦ ਆ ਜੀ ਓਪੀਡੀ ਔਰ 3 ਦਿਨ ਵਾਸਤੇ ਬੰਦ ਰਹਿਣਾ ਇਸ ਤਰ੍ਹਾਂ, ਤੇ ਡਾਕਟਰ 11 ਵਜੇ ਆਉਣਗੇ ਜੀ। ਤੇ ਮੈਂ ਦੇਖਿਆ ਕਿ ਕਈ ਬਜ਼ੁਰਗ ਨੇ ਜਿਹੜੇ ਉਹ ਗਰਮੀ ਨਾਲ ਵਿਲਕ ਰਹੇ ਸੀ। ਗਰਮੀ ਦਾ ਕਾਰਨ ਉਹ ਇਹ ਕਹਿ ਰਹੇ ਸੀ ਕਿ ਅਸੀਂ ਸਵੇਰ ਦੇ ਆਏ ਹੋਏ ਹਾਂ। ਕਈ ਅਜਿਹੇ ਵੀ ਸੀ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਆਪਣੀ ਦਿਹਾੜੀ ਛੱਡ ਕੇ ਆਏ ਹੋਏ ਹਾਂ ਜੀ, ਵੀ ਅਸੀਂ ਆਪਦਾ ਜੋ ਸਵੇਰ ਕਮਾਉਣਾ ਆ ਉਹ ਅਸੀਂ ਰਾਤ ਨੂੰ ਖਾਣਾ ਹੁੰਦਾ ਹੈ। ਮੈਂ ਇਹ ਕਹਿਣਾ ਚਾਹਾਂਗੀ ਸਰਕਾਰ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਭਾਵੇਂ ਉਹ ਕੋਈ ਵੀ ਵਿਭਾਗ ਹੋਵੇ, ਚਾਹੇ ਉਹ ਸਿੱਖਿਆ ਵਿਭਾਗ ਹੋਵੇ, ਠੀਕ ਹੈ ਜੀ, ਚਾਹੇ ਉਹ ਅਧਿਆਪਕ ਵਰਗ ਹੈ, ਚਾਹੇ ਉਹ ਡਾਕਟਰ ਆ ਜਾਣ ਜੀ, ਉਹਨਾਂ ਦਾ ਬਣਦਾ ਜਿਹੜਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਤੇ ਡਾਕਟਰਾਂ ਨੂੰ ਵੀ ਇਹ ਹੋਣਾ ਚਾਹੀਦਾ ਹੈ ਕਿ ਜਿਹੜੇ ਆਮ ਲੋਕ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਨੇ, ਉਹ ਆਪਣਾ ਪਰਿਵਾਰ ਪਾਲ ਰਹੇ ਨੇ, ਉਹ ਆਪਣਾ ਵੱਧ ਤੋਂ ਵੱਧ ਜਿਹੜਾ ਸਮਾਂ ਹੈ ਇਹਨਾਂ ਆਮ ਲੋਕਾਂ ਨੂੰ ਦੇਣ। ਹੁਣ ਜਿਸ ਤਰ੍ਹਾਂ ਆਪਾਂ ਇੱਥੇ ਦੇਖਦੇ ਹਾਂ ਕਿ ਕਈ ਲੋਕ ਹਾਰਟ ਦੇ ਮਰੀਜ਼ ਆ ਜੀ, ਉਹ ਕਹਿ ਰਹੇ ਆ ਤੁਹਾਨੂੰ ਕਿ ਅਸੀਂ ਹਾਰਟ ਦਾ ਜੀ ਸਾਡਾ ਆਪਰੇਸ਼ਨ ਹੋਣਾ ਸੀ। ਕਈ ਹੋਰ ਨੇ ਜਿਹੜੇ ਮਤਲਬ ਕਿ ਕਈ ਪ੍ਰੋਬਲਮਸ ਨੇ ਉਹਨਾਂ ਨੂੰ। ਇਹ ਅਸਲ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਦੇ ਨਾਲ ਹੈ ਨਾ, ਉਹ ਖਿਲਵਾੜ ਹੋ ਰਿਹਾ ਜੀ।
ਦੇਖੋ ਜੀ, ਤਿੰਨ ਵੱਡੀਆਂ ਮੰਗਾਂ ਹੈਗੀਆਂ। ਇੱਕ ਤਾਂ ਸਿਕਿਉਰਿਟੀ ਨੂੰ ਲੈ ਕੇ ਹੈਗੀ ਹੈ। ਸਿਕਿਉਰਿਟੀ 24/7 ਸੈਂਟਰ, ਸਾਨੂੰ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਹੋਇਆ ਵੀ ਸਾਰੇ 24/7 ਸੈਂਟਰ 'ਚ ਅਸੀਂ 24/7 ਹੀ ਸਿਕਿਉਰਿਟੀ ਦੇਵਾਂਗੇ, ਉਹ ਗਰਾਊਂਡ ਤੇ ਕਿਤੇ ਵੀ ਹਜੇ ਰੀਅਲਾਈਜ਼ ਨਹੀਂ ਹੋਈ ਹੈ, ਉਹਨੂੰ ਲੈ ਕੇ ਹੜਤਾਲ ਹੈ। ਦੂਜੇ ਜੀ, ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇਹ ਪੰਜਾਬ 'ਚ 4600 ਪੋਸਟਾਂ ਹੈਗੀਆਂ ਪੱਕੇ ਡਾਕਟਰਾਂ ਦੀਆਂ, ਉਹ ਵੀ 1991 ਦੀ ਆਬਾਦੀ ਦੇ ਹਿਸਾਬ ਨਾਲ ਨੇ, ਜੋ ਕਿ ਹੁਣ ਡੇਢ ਹੋ ਚੁੱਕੀ ਹੈ। ਉਹ ਵੀ ਪੂਰੀਆਂ ਨਹੀਂ ਹੈ ਜੀ। ਉਹਨਾਂ 'ਚ ਵੀ 55-60% ਖਾਲੀ ਹੈ। ਕੁਝ ਜ਼ਿਲ੍ਹੇ ਤਾਂ ਇਹੋ ਜਿਹੇ ਆ ਜਿੱਥੇ 70% ਤੱਕ ਖਾਲੀ ਹੈ। ਆਪਣਾ ਜੇ ਮੋਗਾ ਜ਼ਿਲ੍ਹਾ ਹੀ ਆਪਾਂ ਦੇਖ ਲਈਏ ਤਾਂ ਆਪਣੇ ਮੋਗੇ ਜ਼ਿਲ੍ਹੇ 'ਚ ਸੱਤ ਜਗ੍ਹਾ ਤੇ 24/7 ਐਮਰਜੈਂਸੀ ਸੇਵਾਵਾਂ ਚੱਲਦੀਆਂ ਸਨ, ਪਰ ਡਾਕਟਰਾਂ ਦੀ ਘਾਟ ਹੋਣ ਕਰਕੇ ਉਹ ਜਿਹੜੀਆਂ ਹੈਗੀਆਂ ਹੁਣ ਸਿਰਫ ਮੇਨਲੀ ਆਪਣੇ ਜ਼ਿਲ੍ਹਾ ਹਸਪਤਾਲ ਤੇ 24/7 ਸੇਵਾਵਾਂ ਮਿਲ ਰਹੀਆਂ ਜਾਂ ਵੱਧ ਤੋਂ ਵੱਧ ਢੁੱਡੀਕੇ ਮਿਲ ਰਹੀਆਂ। ਹੋਰ ਸਾਰੇ ਜਿੰਨੇ ਹੈਗੇ ਆ ਤਹਿਸੀਲਾਂ ਦੇ ਹਸਪਤਾਲ, ਉੱਥੇ 24/7 ਸੇਵਾਵਾਂ ਨਹੀਂ ਮਿਲ ਰਹੀਆਂ। ਕੰਨ ਨੱਕ ਗਲੇ ਦਾ ਆਪਣੇ ਜ਼ਿਲ੍ਹੇ 'ਚ ਇੱਕ ਵੀ ਡਾਕਟਰ ਨਹੀਂ ਹੈਗਾ।
ਸਕੈਨ ਵਾਲੇ ਜਿਹੜੇ ਡਾਕਟਰ ਸਾਹਿਬ ਹੈ, ਉਹ ਵੀ ਸਾਡੇ ਪ੍ਰਮੋਟ ਹੋ ਗਏ ਆ। ਹੁਣ ਸਕੈਨ ਵਾਲੇ ਸਾਡੇ ਕੋਲ ਪੱਕੇ ਜਿਹੜੇ ਰੇਡੀਓਲੋਜਿਸਟ ਹੈ, ਇੱਕ ਵੀ ਨਹੀਂ ਹੈਗੇ ਆ। ਜਿਹੜੀ ਆਪਣੇ ਤਹਿਸੀਲਾਂ ਦੇ ਹਸਪਤਾਲ ਹੈ, ਕਿਤੇ ਵੀ ਜੱਚਾ ਬੱਚਾ ਵਿਭਾਗ ਨਹੀਂ ਚੱਲ ਰਿਹਾ ਹੈਗਾ, ਕਿਤੇ ਵੀ ਸਿਜ਼ੇਰੀਅਨ ਆਪਰੇਸ਼ਨ ਨਹੀਂ ਹੋ ਰਿਹਾ, ਸਿਰਫ ਜ਼ਿਲ੍ਹਾ ਹਸਪਤਾਲ ਤੇ ਹੁੰਦੇ ਆ। ਇਹ ਅਸੀਂ ਲੋਕਾਂ ਦੇ ਹੱਕਾਂ ਲਈ ਲੜਾਈ ਲੜ ਰਹੇ ਹਾਂ ਕਿ ਜੇ ਇਹ ਅਸਾਮੀਆਂ ਪੂਰੀਆਂ ਹੋ ਜਾਣਗੀਆਂ ਤੇ ਜਿਹੜੇ ਮਾਹਰ ਡਾਕਟਰ ਆਣਗੇ, ਨਾਰਮਲ MBBS doctor ਆਣਗੇ, ਇੱਕ ਤਾਂ ਤੁਹਾਨੂੰ ਸਾਰੇ ਦੇ ਸਾਰੇ ਕਸਬੇ ਤੇ ਤਹਿਸੀਲਾਂ ਦੇ ਹਸਪਤਾਲਾਂ 'ਚ 24/7 ਐਮਰਜੈਂਸੀ ਮਿਲੂਗੀ। ਤੁਹਾਨੂੰ 40-50 ਕਿਲੋਮੀਟਰ ਦੂਰ ਚੱਲ ਕੇ ਮੋਗੇ ਸਰਕਾਰੀ ਹਸਪਤਾਲ ਛੋਟੀ ਤੋਂ ਛੋਟੀ ਗੱਲ ਲਈ ਨਹੀਂ ਆਉਣਾ ਪਊਗਾ। ਇੱਕ ਜਿਹੜੇ ਇਹੋ ਜਿਹੇ ਇਲਾਜ ਹੈਗੇ ਆ, ਕੰਨ ਦਾ ਇਲਾਜ ਹੈ, ਨੱਕ ਦਾ ਇਲਾਜ ਹੈ, ਗਲੇ ਦਾ ਇਲਾਜ ਹੈ, ਜੱਚੇ ਬੱਚੇ ਦਾ ਇਲਾਜ ਹੈ, ਆਪਰੇਸ਼ਨ ਨੇ, ਪੇਟ ਦੇ ਆਪਰੇਸ਼ਨ ਨੇ, ਹੱਡੀਆਂ ਦੇ ਆਪਰੇਸ਼ਨ ਨੇ, ਅਸੀਂ ਚਾਹੁੰਦੇ ਹਾਂ ਕਿ ਹਰ ਤਹਿਸੀਲ 'ਚ ਹੋਣ ਤਾਂ ਕਿ ਲੋਕਾਂ ਨੂੰ ਆਪਣੇ ਘਰ 'ਚ ਹੀ ਸਹੂਲਤ ਮਿਲੇ, ਲੋਕਾਂ ਨੂੰ ਛੋਟੀ ਤੋਂ ਛੋਟੀ ਗੱਲ ਲਈ ਜ਼ਿਲ੍ਹਾ ਹਸਪਤਾਲ ਨਹੀਂ ਆਉਣਾ ਜਾਏ। ਪਰ ਉਹਦੇ ਲਈ ਸਰਕਾਰ ਨੂੰ ਜਿਹੜੀਆਂ ਅਸਾਮੀਆਂ ਹੈ ਉਹ ਭਰਨੀਆਂ ਪੈਣੀਆਂ। 400 ਅਸਾਮੀਆਂ ਸਿਰਫ ਸਰਕਾਰ ਨੇ ਕੱਢੀਆਂ ਹੈ, ਜਦਕਿ 2600 ਤੋਂ ਵੱਧ ਖਾਲੀ ਹੈ। ਉਹ 400 ਕੱਢਣ ਲਈ ਅਸੀਂ ਸਰਕਾਰ ਦੇ ਫੈਸਲੇ ਦਾ ਜ਼ਰੂਰ ਸਵਾਗਤ ਕਰਦੇ ਹਾਂ, ਪਰ ਅਸੀਂ ਸਰਕਾਰ ਤੇ ਇਹ ਦਬਾਅ ਪਾਉਂਦੇ ਹਾਂ ਆਪਣੀ ਐਸੋਸੀਏਸ਼ਨ ਥਰੂ ਕਿ ਘੱਟੋ ਘੱਟ ਜਿਹੜੀ ਖਾਲੀ ਅਸਾਮੀਆਂ ਉਹਨਾਂ ਦਾ 75% ਟੀਚਾ ਪੂਰਾ ਕੀਤਾ ਜਾਵੇ ਇਸ ਸਾਲ ਦੀ ਅਖੀਰ।
ਬਹੁਤ ਮੰਦਭਾਗੀ ਘਟਨਾ ਹੈ ਕਿ ਜੇ ਇਸ ਦੇਸ਼ ਵਿੱਚ ਜਾਂ ਕਿਸੇ ਵੀ ਸਟੇਟ 'ਚ ਇੱਕ ਲੇਡੀ ਡਾਕਟਰ ਹੀ ਸੁਰੱਖਿਅਤ ਨਹੀਂ ਹੈ ਐਂਡ ਉੱਪਰ ਦੀ ਉਹ ਪ੍ਰੈਗਨੈਂਟ ਹੈ, ਤਾਂ ਤੁਸੀਂ ਕਿੱਦਾਂ ਐਕਸਪੈਕਟ ਕਰ ਸਕਦੇ ਹੋ ਕਿ ਡਾਕਟਰ ਪੂਰੀ ਆਪਦੀ 100% ਕੈਪੇਬਿਲਿਟੀ ਨਾਲ ਤੁਹਾਡੀ ਸੇਵਾ ਕਰੇਗਾ? ਠੀਕ ਹੈ, ਆਪਾਂ ਰੋਜ਼ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਹਾਂ, ਪਰ ਜੇ ਸਾਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਡਰ ਥੱਲੇ ਰਹਿ ਕੇ ਕਿੱਦਾਂ ਕੰਮ ਕਰਾਂਗੇ? ਮਲਟੀਪਲ ਟਾਈਮਸ ਹਰ ਮਹੀਨੇ ਪੰਜਾਬ 'ਚ ਹੀ ਇੰਨੇ ਇੰਸੀਡੈਂਸਸ ਹੋ ਰਹੇ ਆ ਜਿੱਥੇ ਚਾਹੇ ਮੇਲ ਡਾਕਟਰ ਹੈ ਜਾਂ ਫੀਮੇਲ ਡਾਕਟਰ ਹੈ, ਲੋਕ ਪੇਸ਼ੈਂਟਸ ਆ ਕੇ ਦੁਰਵਿਵਹਾਰ ਕਰਦੇ ਆ ਸਾਡੇ ਨਾਲ। ਅਸੀਂ ਮਲਟੀਪਲ ਟਾਈਮ ਰਿਕੁਐਸਟ ਕੀਤੀ ਹੈ, ਸਰਕਾਰ ਨਾਲ ਗੱਲ ਕਰ ਰਹੇ ਹਾਂ, ਪਰ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਜੇ ਇੱਦਾਂ ਹੀ ਜਾਰੀ ਰਹੂਗਾ ਫਿਰ ਇਹ ਤਾਂ ਫਿਰ ਸਾਰੇ ਲੋਕ ਹੀ ਰਿਜ਼ਾਈਨ ਕਰਨਗੇ ਜਾਂ ਜੌਬ ਛੱਡਣਗੇ।
ਹਮ ਰਾਤ ਨੂੰ ਕਈ ਵਾਰ ਦੇਖਿਆ ਜਾਂਦਾ ਕਿ ਮੈਡੀਕਲ
ਹਾਂਜੀ, ਡੈਫੀਨੇਟਲੀ ਹੋਣਾ ਚਾਹੀਦਾ ਹੈ। ਐਮਰਜੈਂਸੀ ਦੇਖੋ ਇਹੋ ਜਿਹੀ ਜਗ੍ਹਾ ਹੈ ਕਿਸੇ ਵੀ ਹਸਪੀਟਲ ਦੀ ਜਿੱਥੇ ਕਿਸੇ ਵੀ ਤਰੀਕੇ ਦਾ ਪੇਸ਼ੈਂਟ ਆਉਂਦਾ ਹੈ, ਕੋਈ ਹਾਫ ਡੈਡ ਆਉਂਦਾ ਹੈ ਜਾਂ ਕੋਈ ਬਹੁਤ ਸਿੱਕ ਆਉਂਦਾ ਜਾਂ ਕੋਈ ਸ਼ਰਾਬੀ ਆਉਂਦਾ ਜਾਂ ਐਕਸੀਡੈਂਟ ਹੁੰਦੇ ਆ। ਆਪਾਂ ਨੂੰ ਨਹੀਂ ਪਤਾ ਜੋ ਲੋਕੀ ਐਮਰਜੈਂਸੀ 'ਚ ਆਉਂਦੇ ਆ, ਪੇਸ਼ੈਂਟ ਦੇ ਨਾਲ ਆਉਂਦਾ, ਰਿਲੇਟਿਵਸ ਦਾ ਕੀ ਮਾਈਂਡਸੈਟ ਹੁੰਦਾ। ਇਸ ਲਈ ਐਮਰਜੈਂਸੀ 'ਚ ਕੌਣ ਐਂਟਰ ਕਰਦਾ, ਐਮਰਜੈਂਸੀ 'ਚ ਤਾਂ ਬਹੁਤ ਟਾਈਟ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਜਾਂ ਦੋ ਬੰਦੇ ਨੂੰ ਹੀ ਅੰਦਰ ਅਲਾਉ ਕੀਤਾ ਜਾਵੇ, ਤਾਂ ਕਿ ਅੰਦਰ ਡਾਕਟਰ ਤੇ ਸਾਰਾ ਸਟਾਫ ਆਰਾਮ ਨਾਲ ਸ਼ਾਂਤੀਪੂਰਵਕ ਟ੍ਰੀਟਮੈਂਟ ਕਰ ਸਕੇ ਤੇ ਕੋਈ ਬਿਨਾਂ ਰੌਲਾ ਰੱਪੇ ਤੋਂ।
ਲੱਗਦਾ 11 ਸਤੰਬਰ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਤੋਂ ਕੋਈ ਹੱਲ ਨਿਕਲੂਗਾ ਪੀਸੀਐਲ?
ਅਸੀਂ ਹੋਪਫੁਲ ਹੈਗੇ ਹਾਂ, ਸਾਨੂੰ ਸਰਕਾਰ ਤੇ ਭਰੋਸਾ ਹੈ। ਸਾਡੀ ਐਸੋਸੀਏਸ਼ਨ ਮਲਟੀਪਲ ਮੀਟਿੰਗਸ ਕਰ ਚੁੱਕੀ ਹੈ ਪਾਸਟ 'ਚ ਵੀ। ਬਾਕੀ 11 ਨੂੰ ਕੀ ਹੁੰਦਾ ਇਹ ਉਦਣ।